ਸਰਦੀਆਂ ਦੇ ਵਿੱਚ ਹਾਰਟ ਸੈਂਟਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ। ਪੇਟ ਦੇ ਹਸਪਤਾਲਾਂ 'ਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ। ਕਦੀ ਨੋਟਿਸ ਕਰਿਓ, ਕਦੀ ਜਾ ਕੇ ਦੇਖੋ, ਸਾਡੇ ਲੁਧਿਆਣਾ ਹੀ ਹਾਰਟ ਹਸਪਤਾਲ ਭਰਿਆ ਰਹਿੰਦਾ ਸਰਦੀਆਂ 'ਚ, ਕਿਉਂਕਿ ਹਾਰਟ ਦੇ ਪਟਾਕੇ ਵੱਜਦੇ ਠਾ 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 ਕਰਕੇ।
ਹੂੰ ਇੰਨਾ ਹਾਰਟ ਅਟੈਕ ਦੀ ਜਿਹੜੀ ਦਿੱਕਤ ਤੁਹਾਨੂੰ ਲੱਗਦਾ?
ਕਿਉਂਕਿ ਭਾਜੀ, ਆਯੁਰਵੇਦ 'ਚ ਪੰਜ ਹਜ਼ਾਰ ਸਾਲ ਪਹਿਲਾਂ ਤੋਂ ਲਿਖਿਆ ਕਿ ਕਫ ਦਾ ਸੰਚਰੇ ਹੁੰਦਾ, ਮਤਲਬ ਕਫ ਸਰੀਰ 'ਚ ਇਕੱਠਾ ਹੁੰਦਾ, ਮਤਲਬ ਕਿ ਸਰੀਰ ਦੇ ਵਿੱਚ ਫੈਟ ਸੈਲਸ ਵੱਧਦੇ ਨੇ, ਹਾਰਟ ਦੀ ਬਲੋਕੇਜਸ ਬਣਨ ਦੇ ਚਾਂਸਸ ਵੱਧਦੇ ਨੇ।
ਹਾਂ। ਹੂੰ
ਦੂਜੀ ਗੱਲ ਆਪਾਂ ਪ੍ਰੈਕਟੀਕਲੀ ਵੀ ਸੋਚੀਏ, ਸਰਦੀਆਂ ਦੇ ਵਿੱਚ ਸਾਡਾ ਜਿਹੜਾ ਤੇਜ਼ ਚੱਲਣ ਦੀ ਪ੍ਰੈਵਲੈਂਸ ਹੈ ਜਾਂ ਸਾਡਾ ਤੇਜ਼ ਤੇਜ਼ ਕੰਮ ਕਰਨ ਦੀ ਪ੍ਰੈਵਲੈਂਸ, ਉਹ ਘਟ ਜਾਂਦੀ ਹੈ, ਕਿਉਂਕਿ ਠੰਡ ਹੁੰਦੀ ਹੈ, ਅਸੀਂ ਅਸੀਂ ਠੁੱਠਰਨ ਦੇ ਮਾਰੇ ਰਜਾਈਆਂ 'ਚ ਹੀ ਵੜੇ ਰਹਿੰਦੇ ਆ, ਨਿੱਘੇ ਹੋਏ ਰਹਿੰਦੇ ਆ, ਕੋਜ਼ੀ ਹੋਏ ਰਹਿੰਦੇ ਆ।
ਹੂੰ ਰਜਾਈਆਂ 'ਚ ਵੜੇ ਰਹਿੰਦੇ ਆ।
ਪਸੀਨਾ ਕਿੰਨੇ ਕਿੰਨੇ ਦਿਨ ਨਹੀਂ ਨਿਕਲਦਾ, ਪਸੀਨਾ ਦੇਖਣ ਨੂੰ ਤਰਸ ਜਾਂਦੇ ਆ।
ਹੂੰ
ਖਾ ਲਿਆ ਤੇ ਪਚਾਣ ਲਈ ਪਸੀਨਾ ਤਾਂ ਵਹਾਇਆ ਨਹੀਂ, ਉਹ ਕੀ ਬਣੂਗਾ? ਕੋਲੇਸਟ੍ਰੋਲ। ਕੋਲੇਸਟ੍ਰੋਲ ਵੱਧ ਗਿਆ ਤੇ ਕੀ ਹੋ ਗਿਆ?
ਹਾਰਟ ਹਾਂ।
ਸਾਹ ਚੜਨਾ, ਘੁੱਟਣ ਮਹਿਸੂਸ ਹੋਣਾ, ਬੰਦ ਕਮਰੇ ਦੇ ਦਮ ਭਰਨਾ, ਪੌੜੀਆਂ ਚੜ੍ਹਨ ਦੇ ਉੱਪਰ ਘੁੱਟਣ ਮਹਿਸੂਸ ਹੋਣੀ, ਛਾਤੀ 'ਚ ਦਰਦ ਹੋਣੇ, ਕੀ ਬਣਨਾ ਐਂਡ 'ਚ?
ਹੂੰ
ਪਟਾਕੇ।
ਜਿੱਦਾਂ ਐਂ ਲੱਗਦਾ ਕਿ ਭਾਈ ਮੈਂ ਸ਼ਾਮੀ ਮਿਲਿਆ ਸੀ, ਸਵੇਰ ਨੂੰ ਡੈਥ ਹੋ ਗਈ।
ਭਾਜੀ, ਤੁਸੀਂ ਦੇਖੋ, ਜਿੰਮ 'ਚ ਬੰਦਾ ਗਿਆ, ਵੇਟ ਚੱਕਿਆ, ਵੇਟ ਚੱਕੇ ਨਹੀਂ, ਉਹ ਤੋਂ ਬਾਅਦ ਭੁੰਜੇ ਡਿੱਗ ਗਿਆ। ਬੰਦਾ ਸਕਿਪਿੰਗ ਕਰਦਾ ਪਿਆ, ਸਕਿਪਿੰਗ ਕਰਦਾ ਕਰਦਾ ਡਿੱਗ ਗਿਆ। ਬੰਦਾ ਆਪਣਾ ਕੇਕ ਕੱਟਦਾ ਪਿਆ, ਕੇਕ ਕੱਟਦਾ ਕਰਦੇ ਦੁਨੀਆ ਛੱਡ ਗਿਆ। ਬੰਦਾ ਕੁਰਸੀ ਤੇ ਕੰਮ ਕਰਦਾ ਪਿਆ, ਕਿੰਨੇ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਆ।
ਆ ਹੁਣ ਹਾਲ ਹੀ ਦੇ ਵਿੱਚ ਇੱਕ ਵੀਡੀਓ ਆਈ ਸੀ।
ਉਹਦਾ ਸਭ ਤੋਂ ਪਹਿਲਾਂ ਕਾਰਨ ਤਾਂ ਕੋਲੇਸਟ੍ਰੋਲ ਹੀ ਹੈ ਨਾ ਸਰ ਜੀ।
ਹਾਂ।
ਉਹ ਬੰਦਾ ਇਹ ਤਾਂ ਲੱਛਣ ਮਹਿਸੂਸ ਕਰਦਾ ਨਹੀਂ ਕਿ ਯਾਰ ਮੈਨੂੰ ਸਾਹ ਚੜਿਆ, ਮੇਰੇ ਛਾਤੀ 'ਚ ਭਾਰ ਪਿਆ। ਉਹਨੇ ਕੋਈ ਨਾ ਕੋਈ ਚੱਲ ਛੱਡਿਆ, ਬਾਜ਼ਾਰੋਂ ਕੈਮਿਸਟ ਕੋਲੋਂ ਗੈਸ ਦੀ ਗੋਲੀ ਲੈ ਕੇ ਖਾ ਲਾ, ਮੈਂ ਠੀਕ ਹੋ ਜਾਊਂਗਾ। ਉਹਨੇ ਇਹ ਨਹੀਂ ਸੋਚਣਾ ਕਿ ਇਹ ਜਿਹੜਾ ਵਕਤ ਆਇਆ ਵੈ, ਜਿਹੜਾ ਰੋਗ ਦਾ ਲੱਛਣ ਉਹਨੂੰ ਨਜ਼ਰ ਆਇਆ ਵੈ, ਉਹਦਾ ਹੱਲ ਕਰ ਲਵਾਂ ਮੈਂ, ਤਾਂ ਕਿ ਰੋਗ ਮੇਰੇ ਸਰੀਰ ਦੇ ਵਿੱਚ ਮੇਰੀ ਜਾਨ ਨਾ ਲੈ ਲਵੇ।
ਹੂੰ
ਯਾਰੋ, ਜਾਨ ਬੜੀ ਕੀਮਤੀ ਹੈ ਯਾਰੋ। ਉਹ ਜਾਨ ਤੁਹਾਡੀ ਇਕੱਲੇ ਦੀ ਨਹੀਂ ਹੈਗੀ, ਤੁਹਾਡੇ ਟੱਬਰ ਦੀ ਜਾਨ ਹੈ। Because ਇੱਕ ਬੰਦੇ ਦੇ ਨਾਲ ਨਾ ਜਾਣੇ ਕਿੰਨੇ ਬੰਦੇ ਜੁੜੇ ਹੁੰਦੇ ਨੇ ਜਿਨ੍ਹਾਂ ਨੂੰ ਉਹਦਾ ਸਹਾਰਾ ਵੀ ਹੁੰਦਾ ਵੈ ਤੇ ਉਹਦੇ ਤੋਂ ਉਮੀਦਾਂ ਵੀ ਹੁੰਦੀਆਂ ਨੇ। ਸੋ ਆਪਣੇ ਸਰੀਰ ਦਾ ਕੋਈ ਵੀ ਲੱਛਣ ਇਹ ਸਰਦੀਆਂ ਦੇ ਵਿੱਚ ਨਜ਼ਰਅੰਦਾਜ਼ ਨਾ ਕਰੋ। ਤੁਹਾਨੂੰ ਸਾਹ ਚੜ ਰਿਹਾ ਵੈ, ਤੁਹਾਨੂੰ ਘੁੱਟਣ ਹੋ ਰਹੀ ਹੈ, ਤੁਹਾਡੇ ਤੇਜ਼ਾਬ ਵੀ ਬਣਦੇ ਆ ਨਾ, ਛਾਤੀ 'ਚ ਦਰਦ ਵੀ ਹੋ ਰਹੀ ਹੈ ਜਾਂ ਮਸਲ 'ਚ ਦਰਦ ਵੀ ਹੋ ਰਹੀ ਹੈ, ਤਾਂ ਵੀ ਯਾਰੋ ਨਜ਼ਰਅੰਦਾਜ਼ ਨਾ ਕਰੋ। ਤਿੰਨ ਟੈਸਟ ਕਾਮਨਲੀ ਸਾਰਿਆਂ ਨੂੰ ਸਰਦੀਆਂ 'ਚ ਕਰਾਉਣੇ ਚਾਹੀਦੇ ਨੇ: E C G, echo, T M T, ਚੌਥੇ ਨੰਬਰ ਤੇ ਇੱਕ ਬਲੱਡ ਟੈਸਟ ਆ ਜਿਹਨੂੰ ਅਸੀਂ C P K M B ਕਹਿੰਦੇ ਆ। ਇਹ ਚਾਰ ਟੈਸਟ ਕਰਾ ਲਓ ਯਾਰੋ। ਜੇ ਨਾਰਮਲ ਨੇ ਤੇ ਜਵਾਨੀਆਂ ਮਾਣੋ ਯਾਰੋ। ਜੇ ਕੋਈ ਆਪਾਂ ਤਲੀਆਂ ਫਲੀਆਂ, ਮੈਦੇ ਤੋਂ ਬਣੀਆਂ ਚੀਜ਼ਾਂ ਖਾ ਲਿੱਤੀਆਂ ਤੇ ਯਾਰੋ ਉਹਨੂੰ ਪਚਾਉਣ ਲਈ ਥੋੜੀ ਵਰਜਿਸ਼ ਕਰ ਲਓ। ਕੋਈ ਜ਼ਰੂਰੀ ਬੈਠੇ ਹੀ ਰਹਿਣਾ ਵੈ? ਜੇ ਨਹੀਂ ਕਿਤੇ ਜਾ ਸਕਦੇ, ਜਿਮ ਚੱਲ ਜਾਓ। ਜੇ ਤੁਹਾਨੂੰ ਸਾਹ ਚੜਦਾ ਵੈ ਤੇ ਤੇਜ਼ ਐਕਸਰਸਾਈਜ਼ ਨਾ ਕਰਕੇ ਨਾਰਮਲ ਜੀ ਵਾਕਿੰਗ ਕਰ ਲਓ, ਨਾਰਮਲ ਜਿਹਾ ਜਿਮ ਦੇ ਵਿੱਚ ਜ਼ੋਰ ਲਾ ਲਓ, ਜ਼ਿਆਦਾ ਜ਼ੋਰ ਨਾ ਲਾਓ। ਜ਼ਿੰਦਗੀ 'ਚ ਜਵਾਨੀਆਂ ਮਾਣੋ ਯਾਰੋ।
ਹੂੰ।
ਜਿੱਥੇ ਅਸੀਂ ਸਰੀਰ ਨਾਲ ਧੱਕਾ ਕਰਦੇ ਹਾਂ ਕਿ ਮੈਂ ਇੱਥੇ ਤਾਂ ਕੰਫਰਟੇਬਲ ਹਾਂ, ਇੱਥੋਂ ਜ਼ੋਰ ਜ਼ਿਆਦਾ ਲਾਣਾ ਪੈ ਰਿਹਾ, ਉਹ ਜ਼ੋਰ ਤੁਹਾਡੀ ਜਾਨ ਲੈਣ ਦਾ ਕਾਰਨ ਪੱਕਾ ਬਣ ਸਕਦਾ।